ਪੰਜਾਬ ਦੇ ਵਿੱਚ ਕਾਫੀ ਜਿਹੜੇ ਹੜ੍ਹ ਆਏ ਹੋਏ ਨੇ ਔਰ ਕਾਫੀ ਪਿੰਡ ਪ੍ਰਭਾਵਿਤ ਨੇ ਔਰ ਐਸਜੀਪੀਸੀ ਵੱਲੋਂ ਵੀ ਜਿਹੜੇ ਕਿ ਕਾਫੀ ਵਧੀਆ ਕਾਰਜ ਕੀਤੇ ਜਾ ਰਹੇ, ਲੋਕਾਂ ਦੀ ਮਦਦ ਕੀਤੀ ਜਾ, ਰਾਸ਼ਨ ਪਹੁੰਚਾਇਆ ਜਾ ਰਿਹਾ। ਤੁਸੀਂ ਵੀ ਇਸ ਸਮੇਂ ਜਾ ਰਹੇ ਹੋ?
ਦੇਖੋ, ਮੈਂ ਥੋੜ੍ਹੇ ਦਿਨ ਪਹਿਲਾਂ ਵੀ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ ਗਿਆ ਸੀ ਔਰ ਕਾਫੀ ਆਪਣੇ ਲੋਕਾਂ ਨੂੰ ਮਿਲ ਕੇ ਆਇਆ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਦੁੱਖ ਦਰਦ ਨੂੰ ਸੁਣਿਆ। ਅੱਜ ਵੀ ਮੈਂ ਇੱਧਰ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ ਜਾ ਰਿਹਾ ਔਰ ਉੱਥੇ ਲੋਕਾਂ ਦੇ ਜਾ ਕੇ ਹਾਲਾਤ ਦੇਖਾਂਗੇ। ਮੈਂ ਤੇ ਇਹ ਮਹਿਸੂਸ ਕਰਦਾ ਵਾਂ ਵੀ ਇਹ ਜਿਹੜੀ ਵੀ ਆਫਤ ਆ, ਇਹਦੇ ਵਿੱਚ ਹੁਣ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਹੀ ਸਾਹਮਣਾ ਕਰਨਾ ਪੈਣਾ, ਕਿਉਂਕਿ ਜਿਹੜਾ ਪੰਜਾਬ ਆ, ਇਹ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚੋਂ ਪਹਿਲਾਂ ਵੀ ਨਿਕਲਿਆ, ਪਰ ਹਰ ਵਾਲੀ ਮੁਸ਼ਕਲ ਦੇ ਵਿੱਚੋਂ ਨਿਕਲ ਕੇ ਇਹ ਆਪਣੇ ਆਪ ਆਤਮ ਨਿਰਭਰ ਹੁੰਦਾ ਰਿਹਾ। ਅੱਜ ਦੇ ਤਰੀਕ ਦੇ ਵਿੱਚ ਤੁਸੀਂ ਵੇਖੋ ਵੀ ਜਿੰਨੀ ਵੱਡੀ ਆਫਤ ਆ, ਕਾਫੀ ਜਾਨਾਂ ਵੀ ਸਾਡੀਆਂ ਚਲੀਆਂ ਗਈਆਂ, ਲੋਕਾਂ ਦੇ ਮਾਲ ਡੰਗਰ ਦਾ ਵੀ ਬੜਾ ਨੁਕਸਾਨ ਹੋਇਆ, ਘਰਾਂ ਦਾ ਹੋਇਆ, ਫਸਲਾਂ ਜਿਹੜੀਆਂ ਸੀ ਪੂਰੀਆਂ ਹੀ ਤਬਾਹ ਹੋ ਗਈਆਂ। ਜਿੱਥੇ ਜਿੱਥੇ ਪਾਣੀ ਗਿਆ ਵਾ, ਉੱਥੇ ਕਿੰਨੇ ਕਿੰਨੇ ਫੁੱਟ ਰੇਤ ਦੀ ਗੱਲ ਸਾਹਮਣੇ ਆ ਰਹੀ ਆ। ਇਹ ਤਾਂ ਹੈ ਵੀ ਬਹੁਤ ਵੱਡੀ ਮਾਰ ਤੇ ਸੰਤਾਪ ਅੱਜ ਪੰਜਾਬ ਜਿਹੜਾ ਉਹ ਹੜ੍ਹਾਂ ਦੀ ਝੱਲ ਰਿਹਾ। ਇਹਦੇ ਵਿੱਚ ਇੱਕ ਤੇ ਆਪਾਂ ਇੱਕ ਦੂਜੇ ਦਾ ਸਾਥ ਦਈਏ। ਸਭ ਤੋਂ ਪਹਿਲਾਂ ਹੁੰਦਾ ਵਾ ਫੌਰੀ ਰਾਹਤ। ਫੌਰੀ ਰਾਹਤ, ਬੰਦਿਆਂ ਦੇ ਖਾਣ ਪੀਣ ਦਾ ਸਮਾਨ ਤੇ ਮਾਲ ਡੰਗਰ ਦਾ ਚਾਰਾ, ਇਹ ਹਰ ਘਰ ਤੱਕ ਤੇ ਹਰ ਬੰਦੇ ਤੱਕ ਪਹੁੰਚਣਾ ਚਾਹੀਦਾ। ਇਹ ਇਨਸ਼ੋਰ ਕਰਨਾ ਹੁੰਦਾ ਗੌਰਮੈਂਟ ਨੇ ਵੀ ਉਹਨਾਂ ਦੇ ਕੋਲ ਬਕਾਇਦਾ ਇਹ ਡਾਟਾ ਹੋਣਾ ਚਾਹੀਦਾ, ਰਿਪੋਰਟ ਹੋਣੀ ਚਾਹੀਦੀ ਆ ਵੀ ਇਹ ਕਿੱਥੋਂ ਤੱਕ ਪਹੁੰਚ ਗਿਆ, ਕਿੰਨੇ ਇਹਦੀ ਮਾਰ 'ਚ ਆ, ਕਿੰਨੇ ਪ੍ਰਭਾਵਿਤ ਆ। ਇਹ ਸਰਕਾਰ ਨੂੰ ਦੇਖਣਾ ਚਾਹੀਦਾ। ਪਰ ਮੈਂ ਇਹ ਸਮਝਦਾ ਵੀ ਅੱਜ ਜਿਵੇਂ ਪੰਜਾਬ ਪਹਿਲਾਂ ਹੀ ਆਪਾਂ ਕਹਿੰਦੇ ਗੁਰੂਆਂ ਦੇ ਨਾਮ ਤੇ ਜਿਉਂਦਾ ਤੇ ਹੈਗਾ, ਅੱਜ ਪੰਜਾਬ ਦੇ ਵਿੱਚ ਜੇ ਆਫਤ ਵੀ ਆ ਤੇ ਮਾਣ ਵਾ ਇੱਥੋਂ ਦੇ ਪੰਜਾਬੀਆਂ ਤੇ, ਸਿੱਖਾਂ ਤੇ, ਤੇ ਸਾਰੀਆਂ ਹੀ ਜਥੇਬੰਦੀਆਂ ਤੇ, ਜਿਹੜੀਆਂ ਬਹੁਤ ਤਨਦੇਹੀ ਦੇ ਨਾਲ ਲੱਗੀਆਂ ਵਾ। ਮੈਂ ਜਦੋਂ ਗਿਆ ਵਾਂ ਵੱਖ-ਵੱਖ ਥਾਵਾਂ ਤੇ, ਤੇ ਟਰਾਲੀਆਂ ਦੀਆਂ ਟਰਾਲੀਆਂ ਜਿਹੜੀਆਂ ਸੀ ਉਹ ਰਾਹਤ ਸਮੱਗਰੀ ਦੀ ਜਾ ਰਹੀ ਆ, ਚਾਰਾ ਜਾ ਰਿਹਾ ਵਾ। ਇਹਦਾ ਮਤਲਬ ਇਹ ਵੀ ਪੰਜਾਬ ਦੇ ਵਿੱਚ ਅੱਜ ਵੀ ਭਾਈਚਾਰਕ ਸਾਂਝ, ਇਤਫਾਕ, ਮੁਹੱਬਤ ਹੈ, ਇਹ ਰਵੇਗੀ। ਪੰਜਾਬੀ ਆਪਣੇ ਪੱਧਰ ਤੇ ਹੀ ਇਹ ਆਫਤ ਦਾ ਮੁਕਾਬਲਾ ਕਰ ਰਿਹਾ। ਵੇਖੋ ਕਿੱਡੀ ਇੱਕ ਉਹ ਗੱਲ ਹੈਗੀ ਆ ਵੀ ਅਜੇ ਤੱਕ ਸੈਂਟਰ ਦੇ ਕਿਸੇ ਵੀ ਮਿਨਿਸਟਰ ਨੇ ਜਾਂ ਕਿਸੇ ਜ਼ਿੰਮੇਵਾਰ ਬੰਦੇ ਨੇ ਪੰਜਾਬ ਦਾ ਹਾਲ ਨਹੀਂ ਜਾਣਿਆ। ਕੀ ਪੰਜਾਬ ਨੂੰ ਇਹ ਬੇਸਹਾਰਾ ਸਮਝਦੇ ਆ? ਨਹੀਂ, ਪੰਜਾਬ ਬੇਸਹਾਰਾ ਨਹੀਂ ਆ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਇ ਨਾ ਦੇ। ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇ। ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ। ਚਿਤ ਆਵੈ ਉਸ ਪਾਰਬ੍ਰਹਮ, ਲੱਗੈ ਨਾ ਤੱਤੀ ਵਾਓ। ਪੰਜਾਬ ਦਾ ਆਸਰਾ ਅਕਾਲ ਪੁਰਖ ਤੇ ਗੁਰੂ ਸਾਹਿਬ ਆ। ਉਹ ਸਾਨੂੰ ਮੈਦਾਨ ਦੇ ਵਿੱਚ ਨਜ਼ਰ ਵੀ ਆ ਰਿਹਾ ਕਿ ਕਿਵੇਂ ਗੁਰੂ ਦਾ ਪੰਥ ਤੇ ਪੰਜਾਬੀ ਇੱਕ ਦੂਜੇ ਦੀ ਮਦਦ ਕਰ ਰਹੇ। ਪਰ ਸਰਕਾਰਾਂ ਦਾ ਵੀ ਫਰਜ਼ ਬਣਦਾ ਕਿ ਘੱਟੋ ਘੱਟ ਕੋਈ ਇੱਥੋਂ ਦੇ ਲੋਕਾਂ ਲਈ ਵਿਸ਼ੇਸ਼ ਪੈਕੇਜ ਫੇਰ ਆਪਣਾ ਹੋਰ ਮਦਦ, ਲੋਕਾਂ ਦੀ ਆਣ ਕੇ ਸਾਰ ਲੈਣੀ, ਅਜੇ ਤੱਕ ਕਿਸੇ ਦਾ ਬਿਆਨ ਵੀ ਨਾ ਆਉਣਾ, ਇਹ ਲੋਕਾਂ ਦੇ ਵਿੱਚ ਇੱਕ ਉਹ ਦੱਸ ਰਿਹਾ ਵੀ ਸਾਡੇ ਪ੍ਰਤੀ ਇਹੋ ਜਿਹਾ ਵਤੀਰਾ ਜਿਹੜਾ ਉਹ ਕਿਉਂ ਕੀਤਾ ਜਾ ਰਿਹਾ। ਇੱਦਾਂ ਨਹੀਂ ਹੋਣਾ ਚਾਹੀਦਾ। ਇਹਨਾਂ ਲੋਕਾਂ ਦੀ ਹੁਣ ਪੂਰੀ ਸਾਰ ਲੈਣੀ ਚਾਹੀਦੀ ਹੈ, ਕਿਉਂਕਿ ਨੁਕਸਾਨ ਵੱਡੇ ਆ। ਜਦੋਂ ਪਾਣੀ ਉਤਰਨਾ ਵਾ ਤੇ ਫਿਰ ਇਹਦੇ ਨਤੀਜੇ ਆਪਾਂ ਵੇਖਾਂਗੇ ਕਿੰਨੇ ਭਿਆਨਕ ਹੋਣੇ ਆ। ਬਾਕੀ ਜਿਹੜੀਆਂ ਵੀ ਸੰਸਥਾਵਾਂ ਲੱਗੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੱਗੀ ਹੋਈ ਆ, ਵੱਡੇ ਉਪਰਾਲੇ ਕਰ ਰਹੀ ਆ, ਹੋਰ ਬਹੁਤ ਸਾਰੀਆਂ ਸੰਸਥਾਵਾਂ ਲੱਗੀਆਂ। ਜਿਵੇਂ ਮੈਂ ਦੇਖਿਆ ਵਾ ਵੀ ਇੱਥੋਂ ਦੇ ਅੰਮ੍ਰਿਤਸਰ ਦੇ ਜਿਹੜੇ ਡੀਸੀ ਆ, ਸਾਹਨੀ ਮੈਡਮ, ਉਹ ਵੀ ਕਾਫੀ ਥਾਵਾਂ ਦੇ ਉੱਤੇ ਗਏ, ਲੋਕੀ ਸ਼ਲਾਘਾ ਵੀ ਕਰ ਰਹੇ, ਕਿਉਂਕਿ ਚੰਗੇ ਨੂੰ ਲੋਕ ਚੰਗਾ ਹੀ ਕਹਿੰਦੇ ਆ। ਪਰ ਜਦੋਂ ਕੋਈ ਨਹੀਂ ਜਾਂਦਾ ਜਾਂ ਕਿਸੇ ਦੀ ਕੋਈ ਮਦਦ ਨਹੀਂ ਜਾਂਦੀ, ਉਹਨੂੰ ਲੋਕ ਫਿਰ ਕਹਿੰਦੇ ਆ ਵੀ ਆ ਹੀ ਨਹੀਂ ਰਹੇ। ਤੋ ਅੱਜ ਲੋੜ ਆ ਵੀ ਸਰਕਾਰਾਂ ਤੋਂ ਲੈ ਕੇ ਥੱਲੇ ਤੱਕ ਸਾਰੇ ਮਿਲ ਜੁਲ ਕੇ ਕੰਮ ਕਰਨ, ਸਰਕਾਰਾਂ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਤੇ ਸੈਂਟਰ ਸਰਕਾਰ ਵੀ ਪੰਜਾਬ ਦੇ ਵੱਲ ਜ਼ਰੂਰ ਧਿਆਨ ਦੇਵੇ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਆਪਣੇ ਲੋਕਾਂ ਦੀ ਸਾਰ ਲੈਣੀ।
ਜਾਂਚ ਦੀ ਮੰਗ ਕਰੋਗੇ? ਕਿਉਂਕਿ ਇੱਕੋ ਵਾਰੀ ਇਹ ਜਿਹੜਾ ਕਿ ਓਵਰਫਲੋ ਹੋ ਜਾਣੇ, ਡੈਮ ਓਵਰਫਲੋ ਹੋ ਗਏ ਨੇ ਅਤੇ ਉਸ ਤੋਂ ਬਾਅਦ ਜਿਹੜੇ ਕਿਨਾਰੇ ਨੇ ਉਹਨਾਂ ਤੇ ਬੰਨ੍ਹ ਨਹੀਂ ਸਹੀ ਕੀਤੇ ਗਏ ਔਰ ਇੱਕੋ ਵਾਰੀ ਪਾਣੀ ਛੱਡ ਦੇਣਾ ਔਰ ਲੋਕ ਜਿਹੜੇ ਪਿੰਡ ਨੇ ਕਾਫੀ ਜਿਹੜੇ ਕਿ ਡੁੱਬ ਚੁੱਕੇ ਨੇ, ਇਸ ਲਈ ਜਾਂਚ ਹੋਣੀ ਚਾਹੀਦੀ ਹੈ ਕਿ ਪਾਣੀ ਕਿਵੇਂ ਕਿਉਂ ਛੱਡਿਆ ਗਿਆ ਮੌਕੇ।
ਇਹ ਤੇ ਦੇਖੋ, ਜਿਹੜੇ ਲੋਕਾਂ ਦੇ ਕਿਆਸੇ ਆ ਜਾਂ ਲੋਕਾਂ ਦੀ ਮੰਗ ਆ ਭਈ ਵਾਰ-ਵਾਰ ਪਾਣੀ ਦਾ ਆਉਣਾ, ਪਾਣੀ ਨਿਕਲਣ ਦੇ ਪਹਿਲਾਂ ਕੀ ਨਿਕਾਸੀ ਦੇ ਪ੍ਰਬੰਧ ਸੀ, ਜਿਹੜੀਆਂ ਇੱਥੇ ਸਾਡੀਆਂ ਕੱਸੀਆਂ ਵਾ, ਰੋਹੀਆਂ ਵਾ, ਜਾਂ ਇਹਦੀ ਪਹਿਲਾਂ ਕੀ ਸਾਫ਼ ਸਫਾਈ ਹੋਈ, ਜਾਂ ਫਿਰ ਪਾਣੀ ਜਿਵੇਂ ਪਹਿਲਾਂ ਕੁਦਰਤੀ ਵਹਿਣ ਦੇ ਵਿੱਚ ਆਉਂਦਾ ਸੀ ਤੇ ਨਿਕਲ ਜਾਂਦਾ ਸੀ, ਪਰ ਐਤਕੀਂ ਬਹੁਤ ਸਾਰੇ ਥਾਵਾਂ ਤੇ ਠਹਿਰ ਗਿਆ, ਇਹਦੇ ਪਿੱਛੇ ਕੀ ਕਾਰਨ ਆ? ਫਿਰ ਇਕੱਲੇ ਮੀਂਹ ਕਾਰਨ ਨਹੀਂ, ਆਪਾਂ ਵੀ ਜਾਣਦੇ ਵੀ ਪਾਣੀ ਉੱਪਰੋਂ ਆ ਰਿਹਾ, ਪਰ ਉਹ ਇੰਨੀ ਵੱਡੀ ਪੱਧਰ ਤੇ ਇੱਕਦਮ ਕਿਵੇਂ ਆ ਗਿਆ? ਕੀ ਪਹਿਲਾਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਡੈਮਾਂ ਤੋਂ ਛੱਡਿਆ ਗਿਆ? ਜੇ ਛੱਡਿਆ ਗਿਆ ਤੇ ਕਿੰਨਾ, ਜੇ ਨਹੀਂ ਛੱਡਿਆ ਗਿਆ ਤੇ ਕਿਉਂ? ਇਹਦੀ ਜਿਹੜੀ ਜਾਂਚ ਵਾ, ਲੋਕ ਚਾਹੁੰਦੇ ਆ ਪੰਜਾਬ ਦੇ ਵੀ ਇਹਦੀ ਹੋਵੇ, ਤਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਨਾ ਹੋਵੇ, ਕਿਉਂਕਿ ਇਹਦੇ ਵਿੱਚ ਵੇਖੋ ਜਿਹੜਾ ਨੁਕਸਾਨ ਹੈ ਇਹ ਤੇ ਵੱਡਾ ਨਾ। ਇਸ ਕਰਕੇ ਕਿਉਂਕਿ ਜਨਤਾ, ਇਹ ਡੈਮੋਕ੍ਰੇਸੀ ਆ, ਇੱਥੇ ਲੋਕਤੰਤਰ ਆ, ਲੋਕਾਂ ਨੂੰ ਹਰ ਜਵਾਬਦੇਹ ਆ। ਤੋ ਲੋਕ ਇਹ ਮੰਗ ਕਰ ਰਹੇ ਆ ਵੀ ਇਹਦੀ ਜਾਂਚ ਹੋਣੀ ਚਾਹੀਦੀ ਤੇ ਇਹਨਾਂ ਨੂੰ ਕਰਨੀ ਚਾਹੀਦੀ, ਤਾਂ ਕਿ ਅੱਗੇ ਤੋਂ ਲੋਕ ਜਿਹੜੇ ਆ ਉਹ ਸੁਚੇਤ ਰਹਿਣ ਤੇ ਇਹੋ ਜਿਹੀ ਅੱਗੇ ਤੋਂ ਜਿਹੜੀ ਆਫਤ ਵਾ ਇਹ ਜੇ ਆਵੇ ਵੀ ਤੇ ਪਹਿਲਾਂ ਤੋਂ ਲੋਕ ਤਿਆਰ ਹੋਣ, ਕਿਉਂਕਿ ਹੁਣ ਲੋਕ ਇਹ ਕਹਿ ਰਹੇ ਵੀ ਇੰਨਾ ਪਾਣੀ ਇੱਕਦਮ ਆ ਗਿਆ, ਕਿਉਂ ਆਇਆ? ਇਹਦੀ ਜਾਂਚ ਜਿਹੜੀ ਉਹ ਵਾਕਿਆ ਹੋਣੀ ਚਾਹੀਦੀ।